ਮਨਾਉਣੇ ਜੀ।
ਅੱਛਾ।
ਇੰਡੀਪੈਂਡੈਂਸ ਮਨਾਉਣੇ ਜੀ ਤੇ ਸਰ ਉਨੱਤੀਵਾਂ ਸਮਾਗਮ ਹੋ ਗਿਆ ਸਰ।
Okay okay. ਕੀਤੀ ਜਾਂਦੀ ਹੈਗੀ ਹੈ ਕਿ ਜਿਹੜੀ ਕੰਸਰਨਡ ਲੋਕੇਸ਼ਨ ਹੈਗੀ ਹੈ, ਉਹਦੇ ਉੱਤੇ ਜਿੰਨੇ ਵੀ ਪ੍ਰੀਵੈਂਟਿਵ ਮੈਜਰਸ ਹੈਗੇ ਆ, ਜਿਹੜੇ ਸੜਕ ਹਾਦਸਿਆਂ ਦੀ ਰੋਕਥਾਮ ਦੇ ਵਿੱਚ ਮਦਦ ਕਰ ਸਕਦੇ ਨੇ, ਉਹ ਸਾਰੇ ਦੇ ਸਾਰੇ ਜਿਹੜੇ ਹੈਗੇ ਆ ਇੱਥੇ ਡਿਪਲੋਏ ਕੀਤੇ ਜਾਣ, ਰਾਈਟ? ਇਹਦੀ ਕਾਪੀ ਜਿਹੜੀ ਹੈਗੀ ਹੈ ਡੀਐਸਪੀ ਸਾਹਿਬ ਨੂੰ ਲਿਖੋ। ਉਹਦੇ ਵਿੱਚ ਇਹ ਲਿਖੋ ਕਿ ਮਤਲਬ ਇਹ ਜਿਹੜਾ ਹੈਗੀ ਹੈ ਮੈਟਰ ਜਿਹੜਾ ਲੈ ਕੇ ਆਇਆ ਗਿਆ ਹੈਗਾ ਧਿਆਨ ਦੇ ਵਿੱਚ ਨਿਮਨ ਹਸਤਾਖਰ ਦੇ, ਇਹਦੇ ਨਾਲ ਇਹ ਦਫ਼ਤਰ ਪੂਰੀ ਤਰ੍ਹਾਂ ਸਹਿਮਤ ਹੈਗਾ। ਇਸ ਕਰਕੇ, ਠੀਕ ਹੈ ਨਾ, ਆਪ ਜੀ ਨੂੰ ਹਦਾਇਤ ਕੀਤੀ ਜਾਂਦੀ ਹੈ ਕਿ ਇੱਥੇ ਟ੍ਰੈਫਿਕ ਪੁਲਿਸ ਦੀ ਜਿਹੜੀ ਪ੍ਰੈਜ਼ੈਂਸ ਹੈਗੀ ਉਹਨੂੰ ਇਨਸ਼ੋਰ ਕੀਤੀ ਜਾਵੇ ਔਰ ਢੁਕਵੇਂ ਨੰਬਰ ਦੇ ਵਿੱਚ ਜਿਹੜੇ ਹੈਗੇ ਆ ਉਹ ਜਿਹੜੇ ਹੈਗੇ ਆ ਮਤਲਬ ਉਹ ਲਗਾਏ ਜਾਣ, ਠੀਕ ਹੈ ਨਾ ਜੀ? ਇਸ ਤੋਂ ਇਲਾਵਾ ਹੋਰ ਵੀ ਆਪਣੇ ਪੱਧਰ ਦੇ ਉੱਤੇ ਜ਼ਿਆਦਾ ਆਪਾਂ ਨੂੰ ਕੋਈ ਅਹ, ਮਤਲਬ ਅਹ, ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਲੇਕਿਨ ਉਹਦੇ ਇਰਦ ਗਿਰਦ ਜਿਹੜੇ ਹੈਗੇ ਨਾ ਕੁਛ ਜਿਹੜੇ ਹੈਗੀਆਂ ਡੈਥ ਵੀ ਹੋਈਆਂ ਹੈਗੀਆਂ ਨੇ ਤੇ ਆਪਾਂ
ਸਰ, ਉੱਥੇ ਹਸਪੀਟਲ ਵੀ, ਕਮਲ ਹਸਪਤਾਲ ਵੀ ਹੈਗਾ ਜੀ ਸਰ, ਤੇ ਉੱਥੇ ਪੇਸ਼ੈਂਟ ਬਹੁਤ ਪਰੇਸ਼ਾਨ ਹੁੰਦੇ ਜੀ।
ਹੂੰ।
ਵਾਦੀ ਸਾਹਿਬ ਨੂੰ ਮਿਲਣ ਵਾਸਤੇ ਤੇ ਉਦੋਂ ਵਾਪਸੀ ਦੇ ਉੱਪਰ ਤੋਂ ਆਏ ਆ ਨਾ ਜੀ, ਤੇ ਇੱਕ ਟਰੱਕ ਬਹੁਤ ਤੇਜ਼ ਆਇਆ ਜੀ।
ਹੂੰ। ਹੂੰ।
ਤੇ ਇੱਕ ਬੇਟੀ ਸੀਗੀ, ਉਹ ਸ਼ਾਇਦ ਆਪਣੇ ਬੱਚਿਆਂ ਨੂੰ ਸਕੂਲ ਤੋਂ ਪੜ੍ਹਾ ਕੇ ਲਿਆਂਦੀ ਪਈ ਸੀ ਜੀ, ਤੇ ਉਹ ਬਸ ਰ- ਮਤਲਬ ਜਿਹੜਾ ਰੱਬ ਨੇ
ਸਰ, ਅੱਜ ਐਸ ਡੀ ਐਮ ਸਾਹਿਬ ਨੂੰ ਇੱਕ ਤੁਸੀਂ ਮੰਗ ਪੱਤਰ ਦਿੱਤਾ, ਉਹਦਾ ਵਿਸ਼ਾ ਕੀ ਸੀ?
ਸਰ, ਜਿਹੜਾ ਵਿਸ਼ਾ ਸੀਗਾ ਉਹ ਬੜਾ ਗੰਭੀਰ ਸੀਗਾ ਜੀ। ਸਰਬੱਤ ਦੇ ਭਲੇ ਨਾਲ ਜੁੜਿਆ ਹੋਇਆ ਹੈਗਾ ਇਹ ਜਿਹੜਾ ਵਿਸ਼ਾ ਸਾਡਾ, ਕਿਉਂਕਿ ਇਨਸਾਨੀ ਜੀਵਨ ਤੋਂ ਵੱਧ ਕੇ ਇਸ ਦੁਨੀਆ ਵਿੱਚ ਕੋਈ ਚੀਜ਼ ਨਹੀਂ ਹੈ। ਨਕੋਦਰ ਜਲੰਧਰ ਦੀ ਰੋਡ ਹੈਗੀ ਆ, ਜਿੱਥੇ ਕਮਲ ਹਸਪਤਾਲ ਹੈਗਾ, ਮੁਰਾਦ ਸ਼ਾਹ ਬਾਬਾ ਜੀ ਦੀ ਜੇ ਸੜਕ ਜਾਂਦੀ ਹੈਗੀ ਆ, ਉਹ ਜਿਹੜਾ ਚੌਂਕ ਹੈਗਾ ਉਹ ਹਾਦਸਿਆਂ ਦਾ ਚੌਂਕ ਬਣ ਚੁੱਕਾ। ਬਹੁਤ ਵੱਡੀਆਂ ਘਟਨਾਵਾਂ ਹੁੰਦੀਆਂ, ਵੱਡੇ ਵੱਡੇ ਭਾਰੀ ਵਾਹਨ ਨਿੱਤ ਆਉਂਦੇ ਜਾਂਦੇ ਆ। ਜਿਹੜੇ ਛੋਟੇ ਵਾਹਨ ਹੁੰਦੇ ਉਹਨਾਂ ਨੂੰ ਕਾਹਲੀ ਹੁੰਦੀ ਆ, ਪਰ ਉੱਥੇ ਕੋਈ ਟਰੈਫਿਕ ਲਾਈਟਾਂ ਨਹੀਂ ਹੈਗੀਆਂ, ਕੋਈ ਰਾਊਂਡ ਅਬਾਊਟ ਨਹੀਂ ਹੈਗਾ ਜਾਂ ਕੋਈ ਹੋਰ ਪੁਲਿਸ ਦੀ ਕੋਈ ਇੱਥੇ ਟਰੈਫਿਕ ਦੀ ਮੁਲਾਜ਼ਮ ਨਹੀਂ ਹੈਗੇ। ਲੋਕਾਂ ਦੀ ਜੀ- ਕੀਮਤੀ ਜਾਨਾਂ ਨੂੰ ਬਹੁਤ ਵੱਡਾ ਖਤਰਾ ਬਣਿਆ ਹੋਇਆ। ਤਿੰਨ ਚਾਰ ਦਿਨ ਪਹਿਲਾਂ ਅਸੀਂ ਇੱਥੇ ਆਏ ਸੀਗੇ, ਉਸ ਚੌਂਕ ਦੇ ਵਿੱਚ ਮੌਕਾ ਦੇਖਿਆ, ਬਹੁਤ ਵੱਡਾ ਐਕਸੀਡੈਂਟ ਹੋਣ ਲੱਗਾ ਸੀਗਾ। ਈਸ਼ਵਰ ਨੇ ਕਿਰਪਾ ਕੀਤੀ, ਲੋ- ਬ- ਬਹੁਤ ਵੱਡਾ ਹਾਦਸਾ ਹੋਣ ਤੋਂ ਬਚ ਗਏ।
ਅੱਜ ਅਸੀਂ ਉਸੇ ਗੱਲ ਨੂੰ ਲੈ ਕੇ S D S D M ਸਾਹਿਬ ਦੇ ਅ, ਸਾਹਿਬ ਕੋਲ ਪੇਸ਼ ਹੋਏ ਹਾਂ, ਲਾਲ ਵਿਸ਼ਵਾਸ ਦੇ ਕੋਲ, ਤੇ ਉਹਨਾਂ ਨੇ ਸਾਡੀ ਗੱਲ ਨੂੰ ਮੌਕੇ ਤੇ ਸੁਣਦਿਆਂ ਹੋਇਆਂ ਹੀ ਮੌਕੇ ਤੇ ਐਕਸ਼ਨ ਕੀਤਾ। ਜਿਹੜੇ ਕੰਸਰਨ ਡਿਪਾਰਟਮੈਂਟ ਸੀਗੇ, ਉਹਨਾਂ ਨਾਲ ਮੌਕੇ ਤੇ ਬੈਠਿਆਂ ਹੀ ਰਾਬਤਾ ਕਾਇਮ ਕੀਤਾ, ਕਿਉਂਕਿ ਉਹਨਾਂ ਨੇ ਇੱਕ ਸਮਝਿਆ ਜੋ ਅਸੀਂ ਗੱਲ ਲਿਖੀ ਆ ਵੀ ਇਨਸਾਨ ਦੀ ਜਿਹੜੀ ਕੀਮਤ, ਜ- ਜਾਨ ਦੀ ਕੀਮਤ ਹੈਗੀ, ਉਹ ਬਹੁਤ ਵੱਡੀ ਹੈਗੀ ਆ। ਉਹਨਾਂ ਇਸ ਗੱਲ ਤੇ ਪਹਿਰਾ ਦਿੰਦੇ ਹੋਏ ਬ- ਬਹੁਤ ਵੱਡਾ ਸਟੈਪ ਲਿਆ। ਜੋ ਉਹਨਾਂ ਸ਼ਬਦ ਲਿਖਿਆ, "ਜੋ ਜੀ ਆਵੇ ਸੋ ਰਾਜੀ ਜਾਵੇ", ਉਹਨਾਂ ਨੇ ਐਵੇਂ ਹੀ ਲਿਖਿਆ। ਅਸੀਂ ਵੀ ਆਏ ਆ, ਸਾਡੀ ਗੱਲ ਸੁਣੀ, ਅਸੀਂ ਰਾਜੀ ਹੋਏ ਆ ਔਰ ਸਾਡੇ ਰਾਜੀ ਹੋਣ ਦੇ ਨਾਲ ਬਹੁਤ ਸਾਰੀ ਜਿਹੜੇ ਲੋਕਾਂ ਦੀਆਂ ਜ- ਕੀਮਤੀ ਜਾਨਾਂ ਹੈਗੀਆਂ ਬਚ ਜਾਣਗੀਆਂ, ਰੋਜ਼ਾਨਾ ਹੋਣ ਵਾਲੇ ਜਿਹੜੇ ਐਕਸੀਡੈਂਟ ਹੈਗੇ ਆ ਉਹ ਰੁਕ ਜਾਣਗੇ ਜੀ ਸਰ।
ਨੰਬਰਦਾਰ ਯੂਨੀਅਨ ਅ, ਨੂਰਮਹਿਲ ਤੋਂ ਅੱਜ ਡੈਪੂਟੇਸ਼ਨ ਮਿਲਿਆ ਜੀ।
ਜੀ ਜੀ।
ਅ, ਕੀ ਮੈਟਰ ਹੈ?
ਇਹ ਮੇਨ ਮੈਟਰ ਇਹ ਹੈਗਾ ਜੀ ਕਿ ਇਹ ਸਾਡਾ ਜਿਹੜਾ ਜਲੰਧਰ ਅ, ਨਕੋਦਰ ਅ, ਚੌਕ ਹੈਗਾ, ਜਿਹੜਾ ਕਿ ਜਲੰਧਰ ਵਾਲੀ ਅ, ਜਲੰਧਰ ਨੂੰ ਜਾਣ ਵਾਲੀ ਸੜਕ ਦੇ ਉੱਤੇ ਸਥਿਤ ਹੈ, ਕਮਲ ਹਸਪੀਟਲ ਦੇ ਨਜ਼ਦੀਕ, ਉੱਥੇ ਟ੍ਰੈਫਿਕ ਦੀ ਜਿਹੜੀ ਮੂਵਮੈਂਟ ਹੈ ਉਹਨੂੰ ਲੈ ਕੇ ਕੁਝ ਕੰਸਰਨ ਸੀਗੇ ਨੰਬਰਦਾਰ ਯੂਨੀਅਨ ਦੇ ਵੀ ਉੱਥੇ ਅ, ਆਵਾਜਾਈ ਜਿਹੜੀ ਹੈਗੀ ਆ ਬਹੁਤ ਫਾਸਟ ਹੈਗੀ ਹੈ ਔਰ ਅ, ਕਿਸੇ ਵੀ ਦਰਦਨਾਕ ਹਾਦਸੇ ਦੀ ਹੋਣ ਦੀ ਸੰਭਾਵਨਾ ਜਿਹੜੀ ਹੈਗੀ ਆ ਉੱਥੇ ਬਣੀ ਰਹਿੰਦੀ ਹੈਗੀ ਆ। ਉਸ ਨੂੰ ਚੱਲਦੇ ਹੋਏ ਉਹਨਾਂ ਨੇ ਪ੍ਰੀਵੈਂਟਿਵ ਮੈਜਰ ਲਾਗੂ ਕਰਨ ਦੀ ਮੰਗ ਕੀਤੀ ਹੈਗੀ ਔਰ ਮੈਂ ਉਹਨਾਂ ਨੂੰ ਇਨਸ਼ੋਰ ਕੀਤਾ ਹੈਗਾ ਕਿ ਅਸੀਂ National Highway Authority of India ਤੇ ਡੀਐਸਪੀ ਸਾਹਿਬ ਨਕੋਦਰ ਉਹਨਾਂ ਨੂੰ ਕਵਾਂਗੇ, ਰੀਚ ਆਊਟ ਕਰਾਂਗੇ ਕਿ ਅਸੀਂ ਟ੍ਰੈਫਿਕ ਦੀ ਜਿਹੜੀ ਆਵਾਜਾਈ ਹੈਗੀ ਆ ਉਹਨੂੰ ਚੰਗੇ ਤਰੀਕੇ ਦੇ ਨਾਲ ਅਸੀਂ ਰੈਗੂਲੇਟ ਕਰ ਸਕੀਏ ਔਰ ਪ੍ਰੀਵੈਂਟਿਵ ਮੈਜਰਸ ਜਿਹੜੇ ਹੈਗੇ ਆ ਉਹਨਾਂ ਨੂੰ ਆਪਾਂ ਪਲੇਸ ਕਰ ਸਕੀਏ।
ਸਰ, ਟ੍ਰੈਫਿਕ ਦਾ ਵੀ ਕੋਈ ਉੱਥੇ ਇੰਤਜ਼ਾਮ ਕੀਤਾ ਜਾਊਗਾ, ਟ੍ਰੈਫਿਕ ਪੁਲਿਸ ਦਾ ਵੀ?
ਜੀ, ਐਗਜ਼ੈਕਟਲੀ। ਜਦੋਂ ਮੈਂ ਡੀਐਸਪੀ ਸਾਹਿਬ ਨਕੋਦਰ ਦੀ ਗੱਲ ਕੀਤੀ ਹੈਗੀ ਹੈ, ਮੇਰਾ ਮਤਲਬ ਅ, ਜਿਹੜਾ ਅ, ਇਸ਼ਾਰਾ ਹੈਗਾ ਉਹ ਇਸੇ ਵੱਲ ਹੈਗਾ, ਕਿਉਂਕਿ ਟ੍ਰੈਫਿਕ ਪੁਲਿਸ ਵੀ ਉਹਨਾਂ ਦੇ ਅ, ਨਾਲ ਹੀ ਅ, ਕੰਮ ਕਰਦੀ ਹੈਗੀ ਹੈ ਔਰ ਉਹਨਾਂ ਦੇ ਡਾਇਰੈਕਸ਼ਨਸ ਦੇ ਉੱਤੇ ਨਾਲ ਸਾਡੇ ਜਿਹੜੇ ਡੀਐਸਪੀ ਟ੍ਰੈਫਿਕ ਹੈਗੇ ਨੇ ਅ, ਜਲੰਧਰ ਦੇ, ਅਸੀਂ ਉਹਨਾਂ ਨੂੰ ਵੀ ਰੋਪ ਇਨ ਕਰਕੇ ਜਿਹੜੇ ਵੀ ਸੂਟੇਬਲ ਮੈਜਰਸ ਹੈਗੇ ਉਹਨਾਂ ਨੂੰ ਡਿਪਲੋਏ ਕਰਾਂਗੇ।
ਸਰ, ਉੱਥੇ ਜਿਹੜੀ
ਮਸਲਾ ਤੇ ਜਿਹੜਾ ਪੁਲਿਸ ਇੱਕ ਇਨਫਾਰਮਲ ਵੇ ਦੇ ਨਾਲ ਕਵਾਂਗਾ ਕਿ ਅਸੀਂ ਉੱਥੇ ਜੇ ਕਿਸੇ ਕਿਸਮ ਦੇ ਬੈਰੀਕੇਡਸ ਜਿਹੜੇ ਹੈਗੇ ਆ ਉਹ ਲਗਾ ਦਈਏ, ਕਿਉਂਕਿ ਬੈਰੀਕੇਡਸ ਦੇ ਨਾਲ ਜਦੋਂ ਜ਼ਿਗਜ਼ੈਗ ਮੂਵਮੈਂਟ ਹੁੰਦੀ ਹੈਗੀ ਆ ਤੇ ਉਹਦੇ ਨਾਲ ਬੱਸਾਂ ਦੀ ਜਾਂ ਟਰੱਕਾਂ ਦੀ ਜਾਂ ਹੋਰ ਜਿਹੜੀ ਭਾਰੀ ਗੱਡੀਆਂ ਹੈਗੀਆਂ ਉਹਨਾਂ ਦੀ ਮੂਵਮੈਂਟ ਜਿਹੜੀ ਹੈਗੀ ਆ, ਉਹਨਾਂ ਦੀ ਸਪੀਡ ਹੈਗੀ ਆ, ਉਹ ਘੱਟ ਹੋ ਜਾਂਦੀ ਹੈਗੀ ਆ।
ਧੁੰਦ ਜਿਹੜੀ ਬਹੁਤ
ਅ, ਦੇਖੋ, ਮਤਲਬ ਅਲੱਗ-ਅਲੱਗ ਮੇਜਰਸ ਜਿਹੜੇ ਹੈਗੇ ਆ ਨਾ, ਉਹਨੂੰ ਡਿਪਲੋਏ ਕਰਨ ਲਈ ਅਲੱਗ-ਅਲੱਗ ਟਾਈਮ ਹੁੰਦਾ। ਫੋਰ ਐਗਜ਼ਾਮਪਲ, ਜੇ ਅਸੀਂ ਕੋਈ ਇਨਫਰਾਸਟ੍ਰਕਚਰਲ ਮੇਜਰਸ ਦੀ ਗੱਲ ਕਰੀਏ, ਜਿਵੇਂ ਅਸੀਂ ਉੱਥੇ ਅ, ਕੋਈ ਰੰਬਲ ਸਟ੍ਰਿਪ ਦੀ ਗੱਲ ਕਰੀਏ ਜਾਂ ਅ, ਕੋਈ ਅਸੀਂ ਸਪੀਡ ਬ੍ਰੇਕਰ ਦੀ ਗੱਲ ਕਰੀਏ ਜਾਂ ਅੱਜ ਕੱਲ੍ਹ ਉਹ ਜਿਹੜੇ ਇੱਕ ਉਹ ਰਿਫਲੈਕਟਰਸ ਲੱਗਦੇ ਹੈਗੇ ਨੇ ਅ, ਸੜਕ ਦੇ ਕਿਨਾਰੇ, ਜਿੱਤੋਂ ਰਿਫਲੈਕਟਿੰਗ ਮਿਰਰਸ ਬੋਲਦੇ ਉਹਨਾਂ ਨੂੰ, ਅ, ਉਹ ਥੋੜਾ ਸਮਾਂ ਲੈ ਸਕਦੇ ਹੈਗੇ ਆ, ਲੇਕਿਨ ਜਿਹੜੀ ਪੁਲਿਸ ਫੋਰਸ ਦੀ ਡਿਪਲੋਇਮੈਂਟ ਹੈਗੀ ਹੈ, ਅਸੀਂ ਤੁਰੰਤ ਪ੍ਰਭਾਵ ਦੇ ਨਾਲ ਜਿਹੜੀ ਹੈ ਅੱਜ ਤੋਂ ਹੀ ਕਰ ਦਾਂਗੇ।
ਸਰ, ਟ੍ਰੈਫ ਇਸ ਵੇਲੇ ਜਿਹੜੀ ਕਿ ਧੁੰਦ ਪੈ ਰਹੀ ਹੈਗੀ, ਆਮ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਜੀ। ਨਹੀਂ, ਆਮ ਪਬਲਿਕ ਨੂੰ ਦੇਖੋ, ਇਹ ਤਾਂ ਬਿਲਕੁਲ ਕਾਮਨ ਸੈਂਸ ਦੀ ਗੱਲ ਹੈਗੀ ਹੈ ਕਿ ਜਦੋਂ ਵੈਦਰ ਜਿਹੜਾ ਹੈਗਾ ਉਹ ਅਨੁਕੂਲ ਨਹੀਂ ਹੈਗਾ ਤੇ ਉਹਨਾਂ ਨੂੰ ਅਮੂਮਨ ਨਾਲੋਂ ਜ਼ਿਆਦਾ ਜਿਹੜੀ ਸਾਵਧਾਨੀ ਵਰਤਦੇ ਹੋਏ ਸਪੀਡ ਨੂੰ ਰੈਗੂਲੇਟ ਕਰਨਾ ਹੈਗਾ ਔਰ ਪੂਰੇ ਅ, ਆਪਣੀ ਜਿਹੜੀ ਹੈਗੀ ਹੈ ਇਕਾਗਰਤਾ ਦੇ ਨਾਲ ਜਿਹੜਾ ਹੈਗਾ ਉਹ ਟ੍ਰੈਫਿਕ ਦਾ ਸੰਚਾਲਨ ਅ, ਨਿੱਜੀ ਪੱਧਰ ਤੇ ਕਰਨਾ ਚਾਹੀਦਾ ਹੈਗਾ। ਮੈਂ ਖੁਦ ਦੇਖਣਾ ਹੈਗਾ ਕਿ ਹਜੇ ਵੀ ਇਹੋ ਜਿਹੇ ਵੈਦਰ ਦੇ ਵਿੱਚ ਵੀ ਕੋਈ ਬਹੁਤ ਰੈਸ਼ ਡਰਾਈਵਿੰਗ ਕਰਦੇ ਨੇ। ਕੁਝ ਲੋਕ ਹੈਗੇ ਆ, ਉਹ ਡਰਾਈਵਿੰਗ ਕਰਦੇ ਕਰਦੇ ਨਾਲ ਫੋਨ ਸੁਣ ਰਹੇ ਹੁੰਦੇ ਹੈਗੇ ਨੇ। ਕਈ ਇੱਦਾਂ ਦੇ ਹੈਗੇ ਨੇ, ਉਹ ਬਹੁਤ ਹੀ ਅ, ਅ, ਕਹਿ ਲਓ ਕਿ ਅ, ਬਿਲਕੁਲ ਗੌਰ ਨਹੀਂ ਕਰਦੇ ਹੈਗੇ ਕਿ ਵੈਦਰ ਕਿਸ ਤਰੀਕੇ ਦਾ ਹੈਗਾ, ਜ਼ਿਗਜ਼ੈਗ ਮੂਵਮੈਂਟ ਦੇ ਨਾਲ ਬਹੁਤ ਸਪੀਡ ਤੇ ਜਾ ਰਹੇ ਹੁੰਦੇ ਹੈਗੇ ਨੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ, ਮਤਲਬ ਕਿਤੇ ਨਾ ਕਿਤੇ ਜਿਹੜਾ ਹੈਗਾ ਅ, ਜਿਹੜਾ ਡਰਾਈਵਰ ਹੈਗਾ, ਉਹਦੇ ਉਹਦੀ ਨਿੱਜੀ ਜ਼ਿੰਮੇਵਾਰੀ ਵੀ ਬਣਦੀ ਹੈਗੀ ਆ। ਆਪਾਂ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਪ੍ਰਸ਼ਾਸਨ ਕੋਲੋਂ ਆਸ਼ਾ ਕਰੀਏ ਤੇ ਮੇਰੇ ਖਿਆਲ ਉਹ ਵੀ ਗਲਤ ਹੋਏਗੀ। ਇੱਕ ਬਹੁਤ ਵੱਡਾ ਹਿੱਸਾ ਜਿਹੜਾ ਹੈਗਾ ਉਹ ਜਿਹੜਾ ਹੈਗਾ ਜਨਤਾ ਦਾ ਖੁਦ ਦਾ ਹੈਗਾ ਕਿ ਉਹਨੂੰ ਵੀ ਜ਼ਿੰਮੇਵਾਰ ਅ, ਜ਼ਿੰਮੇਵਾਰੀ ਦਾ ਸਬੂਤ ਦਿੰਦੇ ਹੋਏ ਜਿਹੜਾ ਹੈਗਾ ਖੁਦ ਨੂੰ ਅੱਛੇ ਤਰੀਕੇ ਦੇ ਨਾਲ ਕੰਡਕਟ ਕਰਨ ਦੀ ਲੋੜ ਹੈਗੀ ਹੈ।